ਚਿਹਰੇ ਤੇ ਕਾਲਾਪਨ ਨਜ਼ਰ ਆ ਰਿਹਾ ਹੈ, ਦਾਗ ਧੱਬੇ ਪੈ ਗਏ ਨੇ ਜਾਂ ਫਿਰ ਰਾਤ ਨੂੰ ਜੋ ਹੈ ਨੀਂਦ ਵੀ ਪ੍ਰੋਪਰ ਨਹੀਂ ਆਉਂਦੀ, ਤਣਾਅ ਸਟ੍ਰੈਸ ਬਹੁਤ ਜ਼ਿਆਦਾ ਰਹਿੰਦਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਕੰਮ ਦੱਸਣ ਜਾ ਰਹੀ ਹਾਂ। ਅਗਰ ਇਹ ਤੁਸੀਂ ਕੰਮ ਸਵੇਰੇ ਉੱਠਦੇ ਸਾਰ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲੋਗੇ ਤਾਂ ਤੁਸੀਂ ਬਹੁਤ ਸਾਰੀਆਂ ਆਪਣੇ ਹੈਲਥ ਇਸ਼ੂਜ਼ ਤੋਂ ਛੁਟਕਾਰਾ ਪਾਉਣ ਵਾਲੇ ਔਰ ਬਹੁਤ ਹੀ ਆਸਾਨ ਤਰੀਕੇ ਨੇ ਜੋ ਮੈਂ ਦੋ ਚੀਜ਼ਾਂ ਤੁਹਾਨੂੰ ਦੱਸਣ ਜਾ ਰਹੀ ਹਾਂ। ਅਗਰ ਤੁਸੀਂ ਅਪਣਾ ਲਈਆਂ ਤਾਂ ਤੁਸੀਂ ਸਿਰਫ, ਅਗਰ ਮੈਂ ਚਿਹਰੇ ਤੇ ਕਾਲੇਪਨ ਦੀ ਗੱਲ ਕਰ ਰਹੀ ਹਾਂ, ਇਸ ਦੇ ਨਾਲ ਨਾਲ ਤੁਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰ ਲੋਗੇ ਔਰ ਨਾਲ ਦੇ ਨਾਲ ਦੂਸਰੇ ਪਾਸੇ ਜੋ ਮੈਂ ਰਾਤ ਨੂੰ ਜਿਹੜਾ ਕੰਮ ਤੁਹਾਨੂੰ ਕਹਿ ਰਹੀ ਹਾਂ, ਸੌਣ ਤੋਂ ਪਹਿਲਾਂ ਜੋ ਤੁਸੀਂ ਕਰਨਾ, ਉਸ ਦੇ ਨਾਲ ਤੁਹਾਡਾ ਤਣਾਅ ਵੀ ਦੂਰ ਹੋ ਜਾਏਗਾ, ਤੁਹਾਡੀ ਨੀਂਦ ਵਧੀਆ ਹੋ ਜਾਏਗੀ, ਤੁਹਾਡਾ ਮੈਟਾਬੋਲਿਜ਼ਮ ਵਧੀਆ ਹੋ ਜਾਏਗਾ ਤੇ ਉਸ ਦੇ ਨਾਲ ਅਨੇਕਾਂ ਹੋਰ ਫਾਇਦੇ ਹੋਣ ਵਾਲੇ ਨੇ ਕਿ ਜੇਕਰ ਤੁਸੀਂ ਵਜ਼ਨ ਵੀ ਘਟਾਉਣਾ ਚਾਹ ਰਹੇ ਸੀ, ਤੁਹਾਡਾ ਵਜ਼ਨ ਵੀ ਘਟਣ ਲੱਗੇਗਾ, ਤੁਹਾਡਾ ਮੈਟਾਬੋਲਿਜ਼ਮ ਵੀ ਸਟਰੋਂਗ ਹੋ ਜਾਏਗਾ। ਚਲੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵੇਰ ਦੀ। ਸਵੇਰੇ ਕੀ ਕਰਨਾ ਔਰ ਜਿਹੜਾ ਚਿਹਰੇ ਤੇ ਕਾਲਾਪਨ, ਦਾਗ ਧੱਬੇ ਦਾ ਕਾਰਨ ਕੀ ਬਣ ਰਿਹਾ। ਦੇਖੋ, ਜਿਨ੍ਹਾਂ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਰਹੀ ਹੈ ਤਾਂ ਉਹਨਾਂ ਦੇ ਵਿੱਚ ਵੀ ਚਿਹਰੇ ਦੇ ਉੱਪਰ ਕਾਲਾਪਨ ਸ਼ੁਰੂ ਹੋ ਜਾਂਦਾ ਹੈ। ਅਕਸਰ ਤੁਸੀਂ ਦੇਖੋਗੇ ਅਦਰਵਾਈਜ਼ ਜੋ ਹੈ ਪਹਿਲਾਂ ਸਕਿਨ ਬਹੁਤ ਚੰਗੀ ਰਹੀ ਹੁੰਦੀ ਹੈ, ਪਰ ਗ੍ਰੈਜੂਅਲੀ ਹੌਲੀ ਹੌਲੀ ਜੋ ਹੈ ਸਕਿਨ ਦੇ ਵਿੱਚ ਬੇਜਾਨ ਤਾਂ ਹੋਣੀ ਸ਼ੁਰੂ ਹੋ ਚੁੱਕੀ ਹੈ, ਨਾਲ ਦੇ ਨਾਲ ਕਾਲਾਪਨ ਜੋ ਹੈ, ਫੇਸ ਉੱਪਰ ਦਾਗ ਧੱਬੇ ਜੋ ਹੈ ਬਹੁਤ ਜ਼ਿਆਦਾ ਨਜ਼ਰ ਆਣੇ ਸ਼ੁਰੂ ਹੋ ਗਏ ਨੇ, ਈਵਨ ਹੱਡੀਆਂ ਵੀ ਕਮਜ਼ੋਰ ਹੋ ਗਈਆਂ ਨੇ। ਇਹ ਸਾਰੇ ਸਿੰਪਟਮ ਹੁੰਦੇ ਨੇ ਵਿਟਾਮਿਨ ਡੀ ਦੀ ਕਮੀ ਦੇ। ਜੇਕਰ ਤੁਸੀਂ ਕੈਲਸ਼ੀਅਮ ਵੀ ਖਾ ਰਹੇ ਹੋ ਤਾਂ ਵਿਟਾਮਿਨ ਡੀ ਦੀ ਕਮੀ ਦੇ ਨਾਲ ਕੈਲਸ਼ੀਅਮ ਬਾਡੀ ਪੂਰੀ ਤਰ੍ਹਾਂ ਨਾਲ ਅਬਜ਼ੌਰਬ ਕਰ ਹੀ ਨਹੀਂ ਪਾ ਰਹੀ ਹੁੰਦੀ। ਤਾਂ ਉਸ ਦੇ ਲਈ ਤੁਸੀਂ ਕਰਨਾ ਕੀ ਹੈ? ਤੁਸੀਂ ਸਵੇਰੇ ਸਵੇਰੇ ਜਿਹੜੀਆਂ ਤਾਜ਼ਾ ਕਿਰਨਾਂ ਨਿਕਲਦੀਆਂ ਨੇ ਧੁੱਪ ਦੀਆਂ, ਜਦੋਂ ਅਰਲੀ ਮਾਰਨਿੰਗ ਜਿਹਨੂੰ ਅਸੀਂ ਬੋਲਦੇ ਹਾਂ, ਜਿਵੇਂ ਹੀ ਸੂਰਜ ਚੜ੍ਹਦਾ ਹੈ ਤੇ ਜਿਹੜੀਆਂ ਬੜੀਆਂ ਮੱਧਮ ਜੀਆਂ ਸੂਰਜ ਦੀਆਂ ਕਿਰਨਾਂ ਹੁੰਦੀਆਂ, ਉਹ ਉਸ ਧੁੱਪ ਦੇ ਵਿੱਚ ਤੁਸੀਂ ਤੁਰਨਾ ਫਿਰਨਾ ਹੈ। ਤੁਸੀਂ ਮਤਲਬ ਤਕਰੀਬਨ ਵੀਹ ਤੀਹ ਮਿੰਟ, ਅੱਧਾ ਘੰਟਾ ਜੋ ਹੈ ਤੁਸੀਂ ਜ਼ਰੂਰ ਉਸ ਧੁੱਪ ਦੇ ਵਿੱਚ ਬੈਠੋ ਜਾਂ ਸੈਰ ਕਰੋ। ਉਸ ਦੇ ਨਾਲ ਤੁਹਾਡੀ ਬਾਡੀ ਜੋ ਹੈ ਸੂਰਜ ਦੀਆਂ ਕਿਰਨਾਂ ਦੇ ਨਾਲ ਹੀ ਵਿਟਾਮਿਨ ਡੀ ਬਣਾਏਗੀ ਤੇ ਉਸ ਦੇ ਨਾਲ ਤੁਹਾਨੂੰ ਅਨੇਕੋਂ ਹੀ ਫਾਇਦਾ ਮਿਲਣ ਵਾਲੇ ਨੇ। ਚਿਹਰੇ ਦੀ ਰੰਗਤ ਨੂੰ ਸਭ ਤੋਂ ਜ਼ਿਆਦਾ ਫਰਕ ਪਏਗਾ। ਉਸ ਤੋਂ ਬਾਅਦ ਜਿਨ੍ਹਾਂ ਦੇ ਬਾਡੀ ਪੇਨ ਬਹੁਤ ਜ਼ਿਆਦਾ ਰਹਿ ਰਹੀ ਹੈ ਵਿਟਾਮਿਨ ਡੀ ਦੀ ਕਮੀ ਦੇ ਨਾਲ, ਉਹ ਤੁਹਾਡਾ ਬਾਡੀ ਪੇਨ ਵੀ ਇੱਥੇ ਠੀਕ ਹੋਣ ਵਾਲਾ ਹੈ, ਕਿਉਂਕਿ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਜਦੋਂ ਵਿਟਾਮਿਨ ਡੀ ਦੀ ਕਮੀ ਹੁੰਦੀ ਹੈ। ਕਈ ਵਾਰੀ ਸਕਿਨ ਦੇ ਉੱਪਰ ਈਚਿੰਗ ਦੀ, ਖਾਰਿਸ਼ ਦੀ ਪ੍ਰੋਬਲਮ ਸ਼ੁਰੂ ਹੋ ਚੁੱਕੀ ਹੁੰਦੀ ਹੈ ਵਿਟਾਮਿਨ ਡੀ ਦੀ ਕਮੀ ਦੇ ਨਾਲ, ਤਾਂ ਇਹ ਸਾਰੀਆਂ ਹੀ ਤੁਹਾਡੀਆਂ ਕਮੀਆਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਇਲਾਵਾ ਤੁਸੀਂ ਦੁੱਧ ਜੋ ਹੈ, ਦੁੱਧ ਦੇ ਵਿੱਚ ਤੁਹਾਨੂੰ ਵਿਟਾਮਿਨ ਡੀ ਵੀ ਮਿਲ ਸਕਦਾ ਹੈ। ਇਸ ਨਾਲ ਬਦਾਮ ਹੈ, ਸੰਤਰੇ ਦਾ ਜੂਸ ਹੈ, ਇਹ ਕੁਝ ਚੀਜ਼ਾਂ ਹੁੰਦੀਆਂ, ਪਰ ਇਹ ਡਿਪੈਂਡ ਕਰਦਾ ਹੈ ਕਿ ਵਿਟਾਮਿਨ ਡੀ ਯਾਨੀ ਕਿ ਸੂਰਜ ਦੀ ਕਿਰਨਾਂ ਵਿੱਚ ਕਿੰਨਾ ਕੁ ਉਹਨਾਂ ਦਾ ਅਸੀਂ ਦੇਖਿਆ ਐਕਸਪੋਜ਼ਰ ਰਿਹਾ, ਕਿਉਂਕਿ ਅਗਰ ਅਸੀਂ ਦੁੱਧ ਦੀ ਗੱਲ ਕਰੀਏ, ਜਿਹੜੇ ਜਿਹੜੇ ਵੀ ਜਾਨਵਰ ਦਾ ਤੁਸੀਂ ਦੁੱਧ ਪੀ ਰਹੇ ਹੋ, ਮੱਝ ਹੈ, ਗਾਂ ਹੈ, ਉਹ ਪ੍ਰੋਪਰ ਧੁੱਪ ਦੇ ਵਿੱਚ ਅਗਰ ਮੱਝ ਜਾਂ ਗਾਂ ਸੀ, ਉਸ ਨੂੰ ਵਿਟਾਮਿਨ ਡੀ ਮਿਲਿਆ ਤਾਂ ਹੀ ਤੁਹਾਨੂੰ ਉਸਦੇ ਦੁੱਧ ਦੇ ਜ਼ਰੀਏ ਵਿਟਾਮਿਨ ਡੀ ਮਿਲੇਗਾ, ਕਿਉਂਕਿ ਜਿਵੇਂ ਸ਼ੈਲਟਰ ਦੇ ਵਿੱਚ ਹੀ ਅਗਰ ਮੱਝਾਂ ਗਾਵਾਂ ਰਹਿੰਦੀਆਂ ਨੇ ਤਾਂ ਉਸਦੇ ਦੁੱਧ ਵਿੱਚ ਆਪਾਂ ਨੂੰ ਵਿਟਾਮਿਨ ਡੀ ਨਹੀਂ ਮਿਲੇਗਾ। ਸੋ ਇਸ ਕਰਕੇ ਐਨਵਾਇਰਮੈਂਟ ਦਾ ਫਰਕ ਪੈਂਦਾ ਬਹੁਤ ਜ਼ਿਆਦਾ ਇਸ ਉੱਪਰ। ਤੇ ਇਸ ਦੇ ਨਾਲ ਹੀ ਚਿਹਰੇ ਦੇ ਉੱਪਰ ਜਿਹੜਾ ਐਲੋਵੀਰਾ ਦਾ ਲੇਪ ਅਗਰ ਤੁਸੀਂ ਲਗਾਉਂਦੇ ਹੋ ਤਾਂ ਇਸ ਦੇ ਨਾਲ ਵੀ ਤੁਹਾਡੀ ਸਕਿਨ ਬਹੁਤ ਅੱਛੀ ਹੋਣ ਵਾਲੀ ਹੈ। ਚਿਹਰਾ ਬੇਜਾਨ ਹੋਣ ਲੱਗਦਾ ਹੈ, ਚਿਹਰਾ ਅਗਰ ਤੁਸੀਂ ਚਾਹੁੰਦੇ ਹੋ ਕਿ ਇੱਕਦਮ ਉਹਦੇ ਉੱਪਰ ਹੈਪੀਨੈਸ ਨਜ਼ਰ ਆਵੇ, ਰੌਣਕ ਨਜ਼ਰ ਆਵੇ, ਪਾਣੀ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜ਼ਰੂਰ ਪੀਣਾ। ਔਰ ਹੁਣ ਮੈਂ ਆ ਜਾਨੀ ਹਾਂ ਦੂਸਰੇ ਪੁਆਇੰਟ ਦੇ ਉੱਪਰ, ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੀ ਕਰਨਾ। ਜੇਕਰ ਤੁਹਾਨੂੰ ਨੀਂਦ ਦੀ ਪਰੇਸ਼ਾਨੀ ਚੱਲ ਰਹੀ ਹੈ, ਨੀਂਦ ਆਂਦੀ ਹੀ ਨਹੀਂ, ਰਾਤ ਨੂੰ ਬਹੁਤ ਬਹੁਤ ਦੇਰ ਤੱਕ ਇੱਧਰ ਉੱਧਰ ਜਾਂ ਫੋਨ ਹੀ ਦੇਖਦੇ ਰਹਿ ਜਾਂਦੇ ਹੋ ਔਰ ਨੀਂਦ ਨਹੀਂ ਆਂਦੀ ਹੈ, ਨੀਂਦ ਦੀ ਪਰੇਸ਼ਾਨੀ ਦੇ ਨਾਲ ਤੁਸੀਂ ਜੂਝ ਰਹੇ ਹੋ, ਤਾਂ ਜ਼ਰੂਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਅਜਵਾਇਨ ਦੀ ਚਾਹ ਪੀਣੀ ਹੈ। ਹਾਂਜੀ, ਵੈਸੇ ਤਾਂ ਆਪਾਂ ਕਹਿੰਦੇ ਹਾਂ ਚਾਹ ਅਸੀਂ ਪੀਂਦੇ ਹਾਂ ਤਾਂ ਕਿ ਸਾਨੂੰ ਨੀਂਦ ਨਾ ਆਵੇ, ਲੇਕਿਨ ਜਦੋਂ ਅਸੀਂ ਅਜਵਾਇਨ ਦੀ ਚਾਹ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਨਾਲ ਤੁਹਾਨੂੰ ਨੀਂਦ ਵਧੀਆ ਆਉਂਦੀ ਹੈ, ਕਿਉਂਕਿ ਅਜਵਾਇਨ ਦੇ ਵਿੱਚ ਕੁਝ ਅਜਿਹੇ ਐਂਟੀਆਕਸੀਡੈਂਟਸ ਨੇ, ਮਿਨਰਲਸ ਨੇ ਔਰ ਨਾਲ ਦੇ ਨਾਲ ਫੈਟੀ ਐਸਿਡਸ ਦੇ ਨਾਲ ਅਜਵਾਇਨ ਭਰਪੂਰ ਹੈ, ਜਿਸ ਦੇ ਨਾਲ ਇਹ ਤੁਹਾਡੇ ਤਣਾਅ ਨੂੰ ਠੀਕ ਕਰਦੀ ਹੈ। ਦੇਖੋ, ਜਦੋਂ ਤਣਾਅ ਹੁੰਦਾ ਹੈ, ਮਾਨਸਿਕ ਪਰੇਸ਼ਾਨੀ ਹੁੰਦੀ ਹੈ, ਤਾਂ ਦਿਮਾਗ ਲਗਾਤਾਰ ਚੱਲਦਾ ਰਹਿੰਦਾ, ਸਟੇਬਲ ਨਹੀਂ ਹੋ ਪਾਉਂਦਾ, ਜਿਸ ਕਰਕੇ ਨੀਂਦ ਨਹੀਂ ਆਉਂਦੀ। ਤੇ ਇਸ ਪਰੇਸ਼ਾਨੀ ਤੋਂ ਦੂਰ ਹੋਣ ਲਈ, ਤਣਾਅ ਨੂੰ ਦੂਰ ਕਰਨ ਦੇ ਲਈ ਤੁਸੀਂ ਸੌਣ ਤੋਂ ਪਹਿਲਾਂ ਜੋ ਹੈ ਅਜਵਾਇਨ ਦੀ ਚਾਹ ਪੀਂਦੇ ਹੋ ਅਗਰ, ਤਾਂ ਤੁਹਾਨੂੰ ਬਹੁਤ ਰਿਲੀਫ ਮਿਲੇਗਾ, ਤੁਹਾਡੇ ਦਿਮਾਗ ਨੂੰ ਥੋੜੀ ਸ਼ਾਂਤੀ ਮਿਲੇਗੀ, ਤੁਹਾਡਾ ਸਟ੍ਰੈਸ ਜੋ ਹੈ ਦੂਰ ਹੋਏਗਾ। ਸਟ੍ਰੈਸ ਨਹੀਂ ਹੋਏਗਾ, ਪਰੇਸ਼ਾਨੀ ਨਹੀਂ ਹੋਏਗੀ, ਤਾਂ ਨੀਂਦ ਵਧੀਆ ਆਏਗੀ ਹੀ। ਉਸ ਤੋਂ ਬਾਅਦ ਚਾਹ ਦੀ ਜਿਹੜੀ ਆਪਾਂ ਅਜਵਾਇਨ ਦੀ ਚਾਹ ਦੀ ਗੱਲ ਕਰ ਰਹੇ ਹਾਂ, ਸਿਰਫ ਤੁਹਾਡੀ ਨੀਂਦ ਚੰਗੀ ਕਰਨ ਲਈ ਨਹੀਂ, ਕਈਆਂ ਦੇ ਜਿਨ੍ਹਾਂ ਦੇ ਮੂੰਹ ਵਿੱਚੋਂ ਕਿਸੇ ਤਰ੍ਹਾਂ ਦੀ ਬਦਬੂ ਆਉਂਦੀ ਹੈ, ਉੱਥੇ ਵੀ ਤੁਹਾਡੀ ਹੈਲਪ ਕਰੇਗੀ। ਨਾਲ ਦੀ ਨਾਲ ਜਿਹੜੇ ਗਠੀਆ ਦੇ ਜਿਹੜੇ ਪੇਸ਼ੈਂਟਸ ਨੇ, ਕਈਆਂ ਨੂੰ ਜੋੜਾਂ ਦਾ ਦਰਦ, ਗਠੀਆ ਦਾ ਦਰਦ ਕਾਫੀ ਰਹਿੰਦਾ, ਉਹਨਾਂ ਦੇ ਲਈ ਵੀ ਅਜਵਾਇਨ ਦੀ ਚਾਹ ਬਹੁਤ ਵਧੀਆ ਰਹਿਣ ਵਾਲੀ ਹੈ। ਸਰੀਰ ਦੇ ਵਿੱਚ ਕਿਤੇ ਵੀ ਕੋਈ ਸੋਜ ਸੋਜਿਸ਼ ਹੋ ਚੁੱਕੀ ਹੋ ਚੁੱਕੀ ਹੈ, ਜੋੜਾਂ ਦੀ ਸੋਜਿਸ਼ ਹੋ ਜਾਂਦੀ ਹੈ ਦਰਦ ਦੇ ਨਾਲ, ਤਾਂ ਉੱਥੇ ਵੀ ਅਜਵਾਇਨ ਦੀ ਚਾਹ ਬਹੁਤ ਜ਼ਿਆਦਾ ਮਦਦ ਕਰਨ ਵਾਲੀ ਹੈ ਤੁਹਾਡੀ। ਪੇਟ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਚੱਲ ਰਹੀ ਹੈ, ਡਾਈਜੈਸ਼ਨ ਦੀ, ਪੇਟ ਦਰਦ ਦੀ ਜਾਂ ਗੈਸ ਦੀ, ਐਸਿਡਿਟੀ ਦੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਵੀ ਇਹ ਤੁਹਾਡੀ ਹੈਲਪ ਕਰਨ ਜਾ ਰਹੀ ਹੈ। ਮੈਟਾਬੋਲਿਜ਼ਮ ਨੂੰ ਬੂਸਟ ਕਰਦੀ ਹੈ, ਜਿਸ ਨਾਲ ਕੈਲਰੀ ਤੁਹਾਡੀ ਜ਼ਿਆਦਾ ਬਰਨ ਹੋਣ ਲੱਗਦੀ ਹੈ ਤੇ ਵਜ਼ਨ ਤੁਹਾਡਾ ਘਟਣ ਲੱਗਦਾ ਹੈ। ਸੋ ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਅਜਵਾਇਨ ਦੀ ਚਾਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਰਹਿਣ ਵਾਲੀ ਹੈ। ਜਿਨ੍ਹਾਂ ਦਾ ਕੋਲੇਸਟ੍ਰੋਲ ਲੈਵਲ ਜੋ ਹੈ ਵਧਿਆ ਹੋਇਆ, ਉਹ ਵੀ ਬੈਡ ਕੋਲੇਸਟ੍ਰੋਲ ਦੀ ਆਪਾਂ ਐਲ ਡੀ ਐਲ ਦੀ ਗੱਲ ਕਰ ਰਹੇ ਹਾਂ, ਐਲ ਡੀ ਐਲ ਵਧਿਆ ਹੋਇਆ ਤਾਂ ਉਸ ਨੂੰ ਵੀ ਘੱਟ ਕਰਨ ਦੇ ਵਿੱਚ ਅਜਵਾਇਨ ਦੀ ਚਾਹ ਤੁਹਾਡੀ ਮਦਦ ਕਰਨ ਜਾ ਰਹੀ ਹੈ। ਬਾਡੀ ਨੂੰ ਡਿਟੌਕਸ ਕਰਦੀ ਹੈ। ਕਈ ਤਰ੍ਹਾਂ ਦੇ ਟੌਕਸਿਨ ਜੋ ਹੈ ਬਾਡੀ ਵਿੱਚ ਆ ਚੁੱਕੇ ਹੁੰਦੇ ਨੇ ਕਈ ਵਾਰੀ, ਤੇ ਜੇ ਆਪਾਂ ਜਿਵੇਂ ਗੱਲ ਕੀਤੀ ਹੈ, ਅਜਵਾਇਨ ਨੈਚੁਰਲ ਐਂਟੀਆਕਸੀਡੈਂਟ ਹੈ, ਕਈ ਮਿਨਰਲਸ, ਫੈਟੀ ਐਸਿਡ ਇਸ ਦੇ ਵਿੱਚ ਨੇ। ਸੋ ਐਂਟੀਆਕਸੀਡੈਂਟ ਜਿਹੜੇ ਹੁੰਦੇ ਨੇ, ਉਹ ਬਾਡੀ ਨੂੰ ਡਿਟੌਕਸ ਕਰਨ ਦਾ ਕੰਮ ਕਰਦੇ ਨੇ। ਪੂਰੇ ਦਿਨ 'ਚ ਕੋਈ ਵੀ ਤਰ੍ਹਾਂ ਦੇ ਟੌਕਸਿਨਸ, ਕੈਮੀਕਲ ਸਾਡੀ ਬਾਡੀ ਵਿੱਚ ਆਏ ਨੇ ਜੋ ਹਾਰਮ ਕਰ ਰਹੇ ਨੇ ਸਾਡੇ ਆਰਗਨਸ ਨੂੰ, ਤਾਂ ਤੁਸੀਂ ਅਜਵਾਇਨ ਦੀ ਚਾਹ ਪੀ ਕੇ ਆਪਣੀ ਬਾਡੀ ਨੂੰ ਡਿਟੌਕਸ ਵੀ ਕਰ ਸਕਦੇ ਹੋ। ਹੁਣ ਇਹ ਚਾਹ ਬਣਾਣੀ ਕਿਵੇਂ? ਦੇਖੋ, ਸੁਣਨ ਨੂੰ ਚਾਹ ਲੱਗ ਰਿਹਾ ਤਾਂ ਐਂ ਲੱਗਦਾ ਦੁੱਧ, ਜਿਵੇਂ ਅਸੀਂ ਦੁੱਧ, ਚਾਹ ਪੱਤੀ, ਚੀਨੀ ਵਗੈਰਾ ਪਾਣੀ ਪਾ ਕੇ ਬਣਾਉਂਦੇ ਆ, ਤਾਂ ਕੀ ਇਹ ਚਾਹ ਉਵੇਂ ਹੈ? ਬਿਲਕੁਲ ਵੀ ਨਹੀਂ। ਤੁਸੀਂ ਪੈਨ ਦੇ ਵਿੱਚ ਦੋ ਕੱਪ ਪਾਣੀ ਲੈਣਾ ਹੈ, ਅੱਧਾ ਚਮਚ ਤੁਸੀਂ ਅਜਵਾਇਨ ਪਾਣੀ ਹੈ ਔਰ ਇਹਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਇਹ ਦੋ ਕੱਪ ਪਾਣੀ ਇੱਕ ਕੱਪ ਨਾ ਰਹਿ ਜਾਏ। ਜਦੋਂ ਇੱਕ ਕੱਪ ਰਹਿ ਜਾਏਗਾ, ਬਸ ਇਸ ਨੂੰ ਛਾਣ ਲਓ ਔਰ ਪੀ ਲਓ। ਔਰ ਚਾਹੋ ਤਾਂ ਜਦੋਂ ਥੋੜੀ ਠੰਡੀ ਹੋ ਜਾਏ, ਠੰਡਾ ਹੋ ਜਾਏ ਪਾਣੀ, ਤਾਂ ਇਸ ਦੇ ਵਿੱਚ ਤੁਸੀਂ ਥੋੜਾ ਜਿਹਾ ਸ਼ਹਿਦ ਵੀ ਮਿਲਾ ਸਕਦੇ ਹੋ। ਗਰਮ ਦੇ ਵਿੱਚ ਸ਼ਹਿਦ ਨਹੀਂ ਪਾਣਾ। ਸੋ ਵੈਸੇ ਬਿਨਾਂ ਸ਼ਹਿਦ ਦੇ ਵੀ ਪੀ ਲੋਗੇ ਤਾਂ ਤੁਹਾਨੂੰ ਬਹੁਤ ਫਾਇਦਾ ਮਿਲਣ ਵਾਲਾ ਹੈ। ਸੋ ਸਵੇਰੇ ਤੁਸੀਂ ਸੂਰਜ ਦੀ ਰੋਸ਼ਨੀ ਲਓ, ਵਿਟਾਮਿਨ ਡੀ ਪੂਰਾ ਆਪਣਾ ਕਰੋ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਅਜਵਾਇਨ ਦੀ ਅਗਰ ਇਹ ਚਾਹ ਪੀ ਲੈਂਦੇ ਹੋ, ਯਾਨੀ ਕਿ ਅਜਵਾਇਨ ਨੂੰ ਉਬਾਲ ਕੇ ਪਾਣੀ ਪੀ ਲੈਂਦੇ ਹੋ, ਤਾਂ ਤੁਹਾਡੇ ਬਹੁਤ ਸਾਰੇ ਬਾਡੀ ਦੇ ਹੈਲਥ ਇਸ਼ੂਜ਼ ਇਸ ਦੇ ਨਾਲ ਹੀ ਠੀਕ ਹੋਣ ਵਾਲੇ ਨੇ। ਔਰ ਤੁਸੀਂ ਦੇਖੋਗੇ ਕਿ ਵਾਕਈ ਬਿਨਾਂ ਕਿਸੇ ਦਵਾਈਆਂ ਦੇ ਸਵੇਰੇ ਔਰ ਸ਼ਾਮ ਦੀ, ਰਾਤ ਦੀ ਅਸੀਂ ਇਹ ਦੋ ਆਦਤਾਂ ਅਗਰ ਅਪਣਾ ਲਾਂਗੇ ਤਾਂ ਢੇਰੋਂ ਫਾਇਦੇ ਨੇ ਔਰ ਤੁਹਾਡੀ ਬਾਡੀ ਤੁਹਾਡਾ thank you ਕਰੇਗੀ, ਤੁਹਾਡੀ ਸਕਿਨ ਗਲੋਇੰਗ ਹੋਣ ਲੱਗੇਗੀ ਔਰ ਤੁਹਾਨੂੰ ਆਪਣੇ ਆਪ ਦੇ ਵਿੱਚ ਬੜੇ ਹੀ ਪੋਜ਼ਿਟਿਵ ਜੋ ਹੈ ਚੇਂਜਸ ਨਜ਼ਰ ਆਣੇ ਸ਼ੁਰੂ ਹੋ ਜਾਣਗੇ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਵਿੱਚ ਮੈਂ ਤੁਹਾਨੂੰ ਦੋ ਕੰਮ ਦੱਸਣ ਜਾ ਰਹੀ ਹਾਂ। ਅਗਰ ਇਹ ਤੁਸੀਂ ਕੰਮ ਸਵੇਰੇ ਉੱਠਦੇ ਸਾਰ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲੋਗੇ ਤਾਂ ਤੁਸੀਂ ਬਹੁਤ ਸਾਰੀਆਂ ਆਪਣੇ ਹੈਲਥ ਇਸ਼ੂਜ਼ ਤੋਂ ਛੁਟਕਾਰਾ ਪਾਉਣ ਵਾਲੇ ਔਰ ਬਹੁਤ ਹੀ ਆਸਾਨ ਤਰੀਕੇ ਨੇ ਜੋ ਮੈਂ ਦੋ ਚੀਜ਼ਾਂ ਤੁਹਾਨੂੰ ਦੱਸਣ ਜਾ ਰਹੀ ਹਾਂ। ਅਗਰ ਤੁਸੀਂ ਅਪਣਾ ਲਈਆਂ ਤਾਂ ਤੁਸੀਂ ਸਿਰਫ ਅਗਰ ਮੈਂ ਚਿਹਰੇ ਤੇ ਕਾਲੇਪਨ ਦੀ ਗੱਲ ਕਰ ਰਹੀ ਹਾਂ, ਇਸ ਦੇ ਨਾਲ ਨਾਲ ਤੁਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰ ਲੋਗੇ ਔਰ ਨਾਲ ਦੇ ਨਾਲ ਦੂਸਰੇ ਪਾਸੇ ਜੋ ਮੈਂ ਰਾਤ ਨੂੰ ਜਿਹੜਾ ਕੰਮ ਤੁਹਾਨੂੰ ਕਹਿ ਰਹੀ ਹਾਂ, ਸੌਣ ਤੋਂ ਪਹਿਲਾਂ ਜੋ ਤੁਸੀਂ ਕਰਨਾ, ਉਸ ਦੇ ਨਾਲ ਤੁਹਾਡਾ ਤਣਾਅ ਵੀ ਦੂਰ ਹੋ ਜਾਏਗਾ, ਤੁਹਾਡੀ ਨੀਂਦ ਵਧੀਆ ਹੋ ਜਾਏਗੀ, ਤੁਹਾਡਾ ਮੈਟਾਬੋਲਿਜ਼ਮ ਵਧੀਆ ਹੋ ਜਾਏਗਾ ਤੇ ਉਸ ਦੇ ਨਾਲ ਅਨੇਕਾਂ ਹੋਰ ਫਾਇਦੇ ਹੋਣ ਵਾਲੇ ਨੇ ਕਿ ਜੇਕਰ ਤੁਸੀਂ ਵਜ਼ਨ ਵੀ ਘਟਾਉਣਾ ਚਾਹ ਰਹੇ ਸੀ, ਤੁਹਾਡਾ ਵਜ਼ਨ ਵੀ ਘਟਣ ਲੱਗੇਗਾ, ਤੁਹਾਡਾ ਮੈਟਾਬੋਲਿਜ਼ਮ ਵੀ ਸਟਰੋਂਗ ਹੋ ਜਾਏਗਾ। ਚਲੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵੇਰ ਦੀ। ਸਵੇਰੇ ਕੀ ਕਰਨਾ ਔਰ ਜਿਹੜਾ ਚਿਹਰੇ ਤੇ ਕਾਲਾਪਨ, ਦਾਗ ਧੱਬੇ ਦਾ ਕਾਰਨ ਕੀ ਬਣ ਰਿਹਾ। ਦੇਖੋ, ਜਿਨ੍ਹਾਂ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਰਹੀ ਹੈ ਤਾਂ ਉਹਨਾਂ ਦੇ ਵਿੱਚ ਵੀ ਚਿਹਰੇ ਦੇ ਉੱਪਰ ਕਾਲਾਪਨ ਸ਼ੁਰੂ ਹੋ ਜਾਂਦਾ ਹੈ। ਅਕਸਰ ਤੁਸੀਂ ਦੇਖੋਗੇ ਅਦਰਵਾਈਜ਼ ਜੋ ਹੈ ਪਹਿਲਾਂ ਸਕਿਨ ਬਹੁਤ ਚੰਗੀ ਰਹੀ ਹੁੰਦੀ ਹੈ, ਪਰ ਗ੍ਰੈਜੂਅਲੀ ਹੌਲੀ ਹੌਲੀ ਜੋ ਹੈ ਸਕਿਨ ਦੇ ਵਿੱਚ ਬੇਜਾਨ ਤਾਂ ਹੋਣੀ ਸ਼ੁਰੂ ਹੋ ਚੁੱਕੀ ਹੈ, ਨਾਲ ਦੇ ਨਾਲ ਕਾਲਾਪਨ ਜੋ ਹੈ, ਫੇਸ ਉੱਪਰ ਦਾਗ ਧੱਬੇ ਜੋ ਹੈ ਬਹੁਤ ਜ਼ਿਆਦਾ ਨਜ਼ਰ ਆਣੇ ਸ਼ੁਰੂ ਹੋ ਗਏ ਨੇ, ਈਵਨ ਹੱਡੀਆਂ ਵੀ ਕਮਜ਼ੋਰ ਹੋ ਗਈਆਂ ਨੇ।